Dear students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਸੱਭਿਆਚਾਰ ਦਾ ਮਹੱਤਵ। ਭਾਵੇਂ ਤੁਸੀਂ ਇੱਥੇ ਪੰਜਾਬੀ ਸੱਭਿਆਚਾਰ, ਜੋ ਵੀ ਤੁਹਾਡਾ ਟੌਪਿਕ ਹੈ, ਤੁਸੀਂ ਉਹਦੇ ਅਕੋਰਡਿੰਗ ਇੱਥੇ ਐਡ ਕਰ ਸਕਦੇ ਹੋ। ਹੁਣ ਜਿਹੜਾ ਸੱਭਿਆਚਾਰ ਹੈ, ਉਹਦੇ ਦੋ ਰੂਪ ਮੰਨੇ ਜਾਂਦੇ ਆ। ਇੱਕ ਹੁੰਦਾ ਸਰਵ ਵਿਆਪਕ ਸੱਭਿਆਚਾਰ। ਸਰਵ ਵਿਆਪਕ ਦਾ ਮਤਲਬ ਹੁੰਦਾ ਯੂਨੀਵਰਸਲ, ਜਿਹੜਾ ਕਿ ਇਹ ਸਾਰੇ ਕਿਤੇ ਹੋਵੇ। ਦੂਸਰਾ ਹੈ ਉਪ ਸੱਭਿਆਚਾਰ, ਸਬ ਕਲਚਰ। ਤੇ ਜਿਹੜਾ ਸਰਵ ਵਿਆਪਕ ਸੱਭਿਆਚਾਰ ਹੈ, ਉਹਦੇ ਤੋਂ ਭਾਵ ਹੈ ਕਿ ਜਿਹਦੇ ਜ਼ਰੂਰੀ ਤੱਤ ਸਾਰੇ ਭੂਗੋਲਿਕ ਦੇਸ਼ਾਂ ਤੇ ਸੱਭਿਆਚਾਰਾਂ ਦੇ ਵਿੱਚ ਮਿਲਦੇ ਨੇ। ਤੇ ਉਪ ਸੱਭਿਆਚਾਰ ਕੀ ਹੁੰਦਾ ਹੈ? ਕਿਸੇ ਸਥਾਨ ਦੇ ਦੇਸ਼, ਕਾਲ ਤੇ ਆਦਰਸ਼ਾਂ ਤੋਂ ਪ੍ਰਭਾਵਿਤ ਹੋਇਆ ਸੱਭਿਆਚਾਰ ਹੁੰਦਾ ਹੈ। ਇਹਦਾ ਜਿਹੜਾ ਜਨਮ ਹੈ, ਉਹ ਵਿਅਕਤੀ ਦੇ ਇਕਾਂਗੀ ਜੀਵਨ ਬਤੀਤ ਕਰਨ ਦੇ ਕਾਰਨ ਹੁੰਦਾ ਹੈ। ਤੇ ਕੁਝ ਜਿਹੜੇ ਸੱਭਿਆਚਾਰ ਨੇ, ਸਥਾਨਕ ਵੀ ਹੁੰਦੇ ਨੇ ਤੇ ਇਹ ਜਿਹੜੇ ਭੂਗੋਲਿਕ ਸੀਮਾਵਾਂ ਦੇ ਕਾਰਨ ਹੋਰ ਸੱਭਿਆਚਾਰਾਂ ਦੇ ਸੰਪਰਕ ਦੇ ਵਿੱਚ ਨਹੀਂ ਆਉਂਦੇ। ਕਿਹੜੇ ਸੱਭਿਆਚਾਰ? ਜਿਹੜੇ ਕਿ ਸਥਾਨਕ ਹੁੰਦੇ ਨੇ। ਇਸ ਸਮਾਜ ਦੇ ਸੱਭਿਆਚਾਰ ਦੇ ਅੰਤਰਗਤ ਸਮਾਜਿਕ ਵਿਸ਼ਵਾਸ, ਸਮਾਜਿਕ ਮੁੱਲ, ਭੌਤਿਕ ਵਸਤੂਆਂ, ਪਰੰਪਰਾਵਾਂ ਤੇ ਜਿਹੜੀਆਂ ਕਿਰਿਆਵਾਂ ਨੇ, ਉਹ ਆਉਂਦੀਆਂ ਨੇ। ਅਸਲ ਵਿੱਚ ਜੋ ਸੱਭਿਆਚਾਰ ਸਰਵ ਵਿਆਪਕ ਗੁਣਾਂ ਨੂੰ ਗ੍ਰਹਿਣ ਕਰਦਾ ਹੈ, ਮੀਨਸ ਜਿਹਦੇ ਵਿੱਚ ਸਰਵ ਵਿਆਪਕ ਗੁਣ ਹੁੰਦੇ ਨੇ, ਉਹਨੂੰ ਵਿਕਸਿਤ ਮੰਨਿਆ ਜਾਂਦਾ ਹੈ। ਕੋਈ ਵੀ ਸੱਭਿਆਚਾਰ ਹੋਵੇ ਤੇ ਉਹਦੇ ਕੁਝ ਕੰਮ ਹੁੰਦੇ ਨੇ, ਜਿਹਦੇ ਕਰਕੇ ਅਸੀਂ ਉਹਦੇ ਮਹੱਤਵ ਬਾਰੇ ਜਾਣ ਸਕਦੇ ਹਾਂ। ਮੀਨਸ ਜਿਸ ਤਰ੍ਹਾਂ ਦਾ ਉਹ ਸੱਭਿਆਚਾਰ ਕੰਮ ਕਰਦਾ, ਉਹ ਉਹਦਾ ਮਹੱਤਵ ਹੁੰਦਾ ਹੈ ਤੇ ਉਹਦੀ ਜੀਵਨ ਦੇ ਵਿੱਚ ਜਿਹੜੀ ਲੋੜ ਹੈ, ਉਹ ਵੀ ਮਹਿਸੂਸ ਕੀਤੀ ਜਾਂਦੀ ਹੈ। ਪਹਿਲਾ ਹੈ ਵੱਖਰੀ ਪਛਾਣ। ਹੁਣ ਇੱਕ ਜਿਹੜਾ ਸੱਭਿਆਚਾਰ ਹੈ, ਉਹਦੇ ਨਾਲ ਹਰੇਕ ਵਿਅਕਤੀ ਦੀ ਜਿਹੜੀ ਵੱਖਰੀ ਪਛਾਣ ਹੈ, ਉਹ ਹੁੰਦੀ ਹੈ। ਜਿਵੇਂ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਤਾਂ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ, ਉਹਦੇ ਤੋਂ ਸਾਡੇ ਪੰਜਾਬ ਦੇ ਲੋਕਾਂ ਦੀ ਇੱਕ ਵੱਖਰੀ ਜਿਹੜੀ ਪਛਾਣ ਹੈ, ਉਹ ਸਭ ਦੇ ਸਾਹਮਣੇ ਆਉਂਦੀ ਹੈ। ਸਾਡਾ ਪਹਿਰਾਵਾ ਵੱਖਰਾ ਏ, ਰੀਤੀ ਰਿਵਾਜ ਵੱਖਰੇ ਨੇ, ਰਹਿਣ ਸਹਿਣ ਵੱਖਰਾ ਏ ਤੇ ਕੰਮ ਧੰਦਿਆਂ ਦੇ ਵਿੱਚ ਫਰਕ ਹੈ, ਸੁਭਾਅ ਦੇ ਵਿੱਚ ਫਰਕ ਹੈ, ਰੀਤੀ ਰਿਵਾਜਾਂ ਦੇ ਵਿੱਚ ਫਰਕ ਹੈ। ਤੇ ਜਿਹੜਾ ਦੇਖੋ ਪਹਿਰਾਵਾ ਹੈ, ਜਿਵੇਂ ਪੱਗ ਹੋ ਗਈ, ਫੁਲਕਾਰੀ ਹੋ ਗਈ, ਘੱਗਰਾ ਵਗੈਰਾ, ਇਹ ਸਾਰੀਆਂ ਚੀਜ਼ਾਂ ਦੇ ਨਾਲ ਜਿਹੜੀ ਵੱਖਰੀ ਪਛਾਣ ਹੈ, ਉਹ ਪੰਜਾਬੀਆਂ ਦੀ ਹੋ ਰਹੀ ਹੈ। ਦੂਸਰਾ ਅਸੀਂ ਗੱਲ ਕਰਾਂਗੇ ਕਿ ਰਾਸ਼ਟਰ ਦੀ ਹੋਂਦ ਲਈ ਜ਼ਰੂਰੀ। ਹੁਣ ਜਿਹੜਾ ਵੀ ਸੱਭਿਆਚਾਰ ਹੁੰਦਾ, ਉਹ ਉਸ ਰਾਸ਼ਟਰ ਦੀ ਹੋਂਦ ਦੇ ਲਈ ਜ਼ਰੂਰੀ ਹੁੰਦਾ। ਜੇਕਰ ਕਿਸੇ ਵੀ ਦੇਸ਼ ਨੂੰ ਆਪਣੇ ਸੱਭਿਆਚਾਰਕ ਵਿਰਸੇ ਦੇ ਉੱਪਰ ਮਾਣ ਹੋਵੇ, ਤਾਂ ਜਿਹੜੀ ਉਹ ਕੌਮ ਹੈ, ਕਦੇ ਵੀ ਨਹੀਂ ਮਰਦੀ, ਮੀਨਜ਼ ਉਹਦੀ ਜਿਹੜੀ ਹੋਂਦ ਹੈ, ਉਹ ਸਦੀਵੀ ਰਹਿੰਦੀ ਹੈ। ਸੱਭਿਆਚਾਰ ਕਿਸੇ ਵੀ ਦੇਸ਼ ਦੀ ਆਤਮਾ ਹੁੰਦਾ ਹੈ ਤੇ ਇਹਦੇ ਤੋਂ ਦੇਸ਼ ਦੀ ਜਿਹੜੀ ਕਾਰਜ ਕੁਸ਼ਲਤਾ, ਉਹਦੇ ਦਾ ਪਤਾ ਲੱਗਦਾ ਹੈ ਤੇ ਸੱਭਿਆਚਾਰ ਕਰਕੇ ਹੀ ਜਿਹੜਾ ਦੇਸ਼ ਹੈ, ਉਹ ਬਚਿਆ ਰਹਿੰਦਾ ਹੈ। ਤੇ ਕਿਸੇ ਵੀ ਦੇਸ਼ ਦੀ ਹੋਂਦ ਦੇ ਲਈ ਉਹਦਾ ਜਿਹੜਾ ਸੱਭਿਆਚਾਰਕ ਵਿਰਸਾ ਹੈ, ਉਹਦੇ ਵਿੱਚ ਨਿਰੰਤਰਤਾ ਹੋਣੀ ਜ਼ਰੂਰੀ ਹੈ। ਅਗਲਾ ਹੈ ਸਮਾਜ ਨੂੰ ਸਮਝਣ ਤੇ ਸੁਧਾਰਨ ਦੇ ਲਈ ਜ਼ਰੂਰੀ। ਹੁਣ ਜਿਹੜਾ ਸੱਭਿਆਚਾਰ ਹੈ, ਉਹ ਕਿਸੇ ਵੀ ਸਮਾਜ ਨੂੰ ਸਮਝਣ ਤੇ ਸੁਧਾਰਨ ਦੇ ਲਈ ਵੀ ਜ਼ਰੂਰੀ ਹੈ, ਮਹੱਤਵਪੂਰਨ ਹੈ।
ਸੱਭਿਆਚਾਰ ਕਿਸੇ ਸਮਾਜ ਨੂੰ ਉਸ ਨੂੰ ਉਹਦੇ ਸਮੁੱਚੇ ਰੂਪ ਦੇ ਵਿੱਚ ਸਮਝਣ ਦੇ ਵਿੱਚ ਸਹਾਇਤਾ ਕਰਦਾ ਕਿ ਉਹ ਪੂਰਾ ਸਮਾਜ ਕਿਹੋ ਜਿਹਾ ਹੈ। ਇਹ ਅਸੀਂ ਸੱਭਿਆਚਾਰ ਦੀ ਸਹਾਇਤਾ ਦੇ ਨਾਲ ਹੀ ਸਮਝ ਸਕਦੇ ਹਾਂ। ਸੱਭਿਆਚਾਰ ਸਾਨੂੰ ਸਮਝਦਾਰ ਵੀ ਬਣਾਉਂਦਾ ਅਤੇ ਸਾਡੀ ਜਿਹੜੀ ਸਿਆਣਪ ਦੀ ਗਤੀ ਹੈ, ਸੋਚਣ ਦੀ ਗਤੀ ਹੈ, ਉਹਨੂੰ ਵੀ ਤੇਜ਼ ਕਰਦਾ। ਇਹ ਸਾਨੂੰ ਸਾਡਾ ਜਿਹੜਾ ਪੁਰਾਣਾ ਸੱਭਿਆਚਾਰਕ ਵਿਰਸਾ ਹੈ, ਉਹਦਾ ਅਧਿਐਨ ਕਰਨ, ਇਹਦਾ ਜਿਹੜਾ ਸੰਬੰਧ ਹੈ ਵਰਤਮਾਨ ਦੇ ਨਾਲ ਜੋੜਨ ਅਤੇ ਵਧੀਆ ਭਵਿੱਖ ਦੇ ਵਿੱਚ ਇੱਕ ਵਧੀਆ ਜ਼ਿੰਦਗੀ ਜਿਉਣ ਦੇ ਯੋਗ ਬਣਾਉਂਦਾ ਹੈ। ਅਤੇ ਇਹ ਵਰਤਮਾਨ ਦਾ ਸੰਬੰਧ ਭੂਤਕਾਲ ਦੇ ਨਾਲ ਜੋੜਦਾ ਅਤੇ ਭੂਤਕਾਲ ਅਤੇ ਵਰਤਮਾਨ ਮਿਲ ਕੇ ਭਵਿੱਖ ਦੇ ਜਿਹੜੇ ਉਦੇਸ਼ ਨੇ, ਉਹਨਾਂ ਨੂੰ ਨਿਸ਼ਚਿਤ ਕਰਦੇ ਨੇ। ਅਗਲਾ ਲੋੜ ਅਤੇ ਮਹੱਤਵ ਇਹ ਹੈ ਕਿ ਇਹ ਸਮਾਜਿਕ ਵਿਵਹਾਰ ਦੀ ਦਿਸ਼ਾ ਨਿਰਧਾਰਿਤ ਕਰਨ ਦੇ ਲਈ ਵੀ ਜ਼ਰੂਰੀ ਹੈ। ਜਦੋਂ ਕੋਈ ਵੀ ਬੱਚਾ ਆਪਣੇ ਸੱਭਿਆਚਾਰ ਤੋਂ ਜਾਣੂ ਹੋ ਜਾਂਦਾ, ਮੀਨਜ਼ ਉਹਨੂੰ ਆਪਣੇ ਸੱਭਿਆਚਾਰ ਬਾਰੇ ਪਤਾ ਲੱਗ ਜਾਂਦਾ ਹੈ, ਤਾਂ ਉਹਦੇ ਜਿਹੜੇ ਅਨੁਕੂਲ ਸਮਾਜਿਕ ਆਦਰਸ਼ ਨੇ, ਮਾਨਤਾਵਾਂ, ਪਰੰਪਰਾਵਾਂ, ਵਿਸ਼ਵਾਸ ਨੇ ਅਤੇ ਉਹਨਾਂ ਦੇ ਅਨੁਕੂਲ ਜਿਹੜਾ ਕਾਰਜ ਹੈ ਉਹ ਕਰਨਾ ਆਰੰਭ ਕਰ ਦਿੰਦਾ, ਮੀਨਜ਼ ਜਿਹੜਾ ਕੁਛ ਸਾਡੇ ਸਮਾਜ ਦੇ ਵਿੱਚ ਸਵੀਕਾਰਿਆ ਹੁੰਦਾ। ਇਸ ਤਰ੍ਹਾਂ ਸੱਭਿਆਚਾਰ ਦੇ ਨਾਲ ਜਿਹੜੀ ਵਿਵਹਾਰ ਕਰਨ ਦੀ ਸਮਝ ਹੈ, ਉਹ ਆ ਜਾਂਦੀ ਹੈ। ਅਗਲਾ ਹੈ ਕਿ ਸਮਾਜ ਅਤੇ ਰਾਸ਼ਟਰ ਨੂੰ ਆਪਸੀ ਪ੍ਰੇਮ ਅਤੇ ਏਕਤਾ ਦੇ ਵਿੱਚ ਬੰਨ੍ਹਣ ਦੇ ਲਈ ਜ਼ਰੂਰੀ। ਹੁਣ ਜਿਹੜਾ ਸੱਭਿਆਚਾਰ ਹੈ, ਉਹ ਸਾਰੇ ਦੇਸ਼ ਨੂੰ ਇੱਕ ਡੋਰੀ ਦੇ ਵਿੱਚ ਵੀ ਬੰਨ੍ਹ ਕੇ ਰੱਖਦਾ ਹੈ, ਮੀਨਸ ਕਿ ਇੱਕ ਧਾਗੇ ਦੇ ਵਿੱਚ ਪਰੋ ਕੇ ਰੱਖਦਾ ਹੈ। ਸਾਰੇ ਲੋਕ ਇੱਕੋ ਜਿਹੇ ਵਿਸ਼ਵਾਸ, ਆਦਰਸ਼ ਅਤੇ ਪਰੰਪਰਾਵਾਂ ਮੰਨਦੇ ਨੇ ਅਤੇ ਇਸ ਲਈ ਉਹਨਾਂ ਦੀਆਂ ਜਿਹੜੀਆਂ ਕਿਰਿਆਵਾਂ ਹੁੰਦੀਆਂ ਨੇ, ਜੋ ਉਹਨਾਂ ਦੇ ਕੰਮ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਏਕਤਾ ਹੁੰਦੀ ਹੈ, ਮੀਨਸ ਇੱਕੋ ਜਿਹੀਆਂ ਹੁੰਦੀਆਂ ਨੇ ਉਹਨਾਂ ਦੀਆਂ ਕਿਰਿਆਵਾਂ, ਅਤੇ ਉਹ ਦੂਜੇ ਸੱਭਿਆਚਾਰਾਂ ਦੇ ਲੋਕਾਂ ਨਾਲ ਵੀ ਪਿਆਰ ਨਾਲ ਰਹਿੰਦੇ ਨੇ। ਸਮੂਹਿਕ ਰੂਪ ਦੇ ਵਿੱਚ ਕਿਸੇ ਸੱਭਿਆਚਾਰਕ ਪ੍ਰੋਗਰਾਮ ਨੂੰ ਜਦੋਂ ਮਨਾਉਂਦੇ ਨੇ, ਤਾਂ ਸਾਰੇ ਜਿਹੜੇ ਦੇਸ਼ ਵਾਸੀ ਨੇ, ਉਹ ਏਕਤਾ ਦੇ ਸੂਤਰ ਦੇ ਵਿੱਚ ਬੰਨ੍ਹੇ ਜਾਂਦੇ ਨੇ। ਅਗਲਾ ਹੈ ਸਮਾਯੋਜਨ ਦੇ ਲਈ ਜ਼ਰੂਰੀ। ਭੂਗੋਲਿਕ ਦਿਸ਼ਾਵਾਂ ਸਮਾਜ ਦੀ ਰਚਨਾ ਅਤੇ ਜਿਹੜਾ ਸੱਭਿਆਚਾਰ ਹੈ, ਉਹਦੇ ਨਿਰਮਾਣ ਦੇ ਵਿੱਚ ਬਹੁਤ ਯੋਗਦਾਨ ਦਿੰਦੀਆਂ ਨੇ ਜਿਹੜੀਆਂ ਭੂਗੋਲਿਕ ਦਿਸ਼ਾਵਾਂ ਨੇ, ਮੀਨਜ਼ ਇੱਕ ਹੱਦਬੰਦੀ ਹੁੰਦੀ ਹੈ, ਜਿਵੇਂ ਕਿ ਜਿੰਨੀਆਂ ਵੀ ਭਾਰਤ ਦੇ ਵਿੱਚ ਸਟੇਟਸ ਨੇ, ਰਾਜ ਨੇ, ਤਾਂ ਉਹਨਾਂ ਸਭ ਦੀ ਹੱਦਬੰਦੀ ਹੈ, ਕਿੱਥੋਂ ਸ਼ੁਰੂ ਹੋ ਰਿਹਾ ਅਤੇ ਕਿੱਥੇ ਖਤਮ ਹੋ ਰਿਹਾ ਹੈ ਉਹ ਰਾਜ। ਮਨੁੱਖ ਆਪਣੇ ਸੁੱਖ ਦੇ ਲਈ ਜਿਹੜੀ ਪ੍ਰਕਿਰਤੀ ਹੈ, ਕੁਦਰਤ ਹੈ, ਉਹਨੂੰ ਆਪਣੇ ਅਨੁਕੂਲ ਢਾਲਣ ਦਾ ਯਤਨ ਕਰਦਾ ਜਾਂ ਉਹ ਆਪਣੇ ਆਪ ਉਹਦੇ ਅਨੁਕੂਲ ਢਲ ਜਾਂਦਾ। ਇੱਕ ਵਿਕਸਿਤ ਜਿਹੜਾ ਸੱਭਿਆਚਾਰ ਦਾ ਪਲਿਆ ਵਿਅਕਤੀ ਹੈ, ਉਹ ਪ੍ਰਕਿਰਤੀ ਦੇ ਅਨੁਸਾਰ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਮੀਨਸ ਕਿ ਜਿਹੜਾ ਸੱਭਿਆਚਾਰ ਹੈ, ਉਹ ਸਾਨੂੰ ਸਮਾਯੋਜਨ ਕਰਨ ਦੇ ਯੋਗ ਬਣਾਉਂਦਾ। ਸਮਾਯੋਜਨ ਕਰਨ ਦਾ ਮਤਲਬ ਐਡਜਸਟਮੈਂਟ ਕਰਨ ਦੇ ਯੋਗ ਬਣਾਉਂਦਾ। ਅੱਗੇ ਹੈ, ਇੱਕ ਭਾਸ਼ਾ ਦਾ ਵਿਕਾਸ ਕਰਕੇ ਰਾਸ਼ਟਰੀ ਭਾਸ਼ਾ ਦਾ ਸਰੂਪ ਨਿਸ਼ਚਿਤ ਕਰਨ ਲਈ ਜ਼ਰੂਰੀ। ਇੱਕ ਜਿਹੜਾ ਸਰਵ ਵਿਆਪਕ ਸੱਭਿਆਚਾਰ ਹੈ, ਉਹਦਾ ਆਧਾਰ ਕੀ ਹੁੰਦਾ? ਉੱਥੋਂ ਦੀ ਪ੍ਰਚਲਿਤ ਭਾਸ਼ਾ ਹੁੰਦੀ ਹੈ।
ਜਿਵੇਂ ਕਿ ਜਿੰਨੀਆਂ ਆਪਣੀਆਂ ਸਟੇਟਸ ਨੇ, ਤਾਂ ਉੱਥੇ ਭਾਸ਼ਾ ਵੀ ਅਲੱਗ-ਅਲੱਗ ਬੋਲੀ ਜਾਂਦੀ ਹੈ। ਪੰਜਾਬ ਦੇ ਵਿੱਚ ਜਿਵੇਂ ਪੰਜਾਬੀ ਬੋਲੀ ਜਾਂਦੀ ਹੈ। ਹੁਣ ਮੁਸਲਿਮ ਕਾਲ ਦੇ ਵਿੱਚ ਅਰਬੀ, ਫਾਰਸੀ ਅਤੇ ਜਿਹੜੀਆਂ ਉਰਦੂ ਭਾਸ਼ਾਵਾਂ ਸੀ, ਇਹਨਾਂ ਨੂੰ ਮਹੱਤਵ ਦਿੱਤਾ ਗਿਆ ਸੀ। ਅਤੇ ਅੰਗਰੇਜ਼ਾਂ ਨੇ ਆਪਣੇ ਪੱਛਮੀ ਸੱਭਿਆਚਾਰ ਦੇ ਵਿਕਾਸ ਦੇ ਲਈ ਅੰਗਰੇਜ਼ੀ ਨੂੰ ਭਾਰਤੀਆਂ ਦੇ ਉੱਪਰ ਠੋਸਿਆ ਸੀ ਅਤੇ ਉਹਨੂੰ ਸਰਕਾਰੀ ਭਾਸ਼ਾ ਦੇ ਤੌਰ 'ਤੇ ਸਵੀਕਾਰ ਕੀਤਾ ਸੀ। ਅਤੇ ਅੱਜ ਭਾਰਤ ਦੇ ਵਿੱਚ ਹਿੰਦੀ ਨੂੰ ਸਾਰੇ ਸਮਝਦੇ ਨੇ, ਲਿਖਦੇ ਨੇ ਅਤੇ ਬੋਲਦੇ ਨੇ, ਅਤੇ ਇਹਨੂੰ ਭਾਰਤੀ ਸੱਭਿਆਚਾਰ ਦਾ ਕਿ ਇਹ ਪ੍ਰਸਾਰ ਕਰਨ ਵਾਲੀ ਭਾਸ਼ਾ ਅਤੇ ਇਹਨੂੰ ਰਾਸ਼ਟਰੀ ਭਾਸ਼ਾ ਦੇ ਤੌਰ 'ਤੇ ਸਵੀਕਾਰ ਕੀਤਾ ਗਿਆ। ਹੁਣ ਜਿਉਂ-ਜਿਉਂ ਅਸੀਂ ਕਿਸੇ ਸਟੇਟ ਦੀ ਗੱਲ ਕਰਾਂਗੇ, ਤਾਂ ਉਸ ਸਟੇਟ ਦੇ ਵਿੱਚ ਜਿਹੜੀ ਭਾਸ਼ਾ ਬੋਲੀ ਜਾਂਦੀ ਹੈ, ਤਾਂ ਉਸ ਚੀਜ਼ ਨੂੰ ਜਿਹੜੀ ਮਹੱਤਤਾ ਉਹ ਦਿੱਤੀ ਜਾਂਦੀ ਹੈ। ਹੁਣ ਜਿਵੇਂ ਪੰਜਾਬੀ ਭਾਸ਼ਾ ਹੈ, ਤਾਂ ਸਰਕਾਰਾਂ ਵੱਲੋਂ ਟਾਈਮ ਟੂ ਟਾਈਮ ਦੇਖੋ ਆਦੇਸ਼ ਆਉਂਦੇ ਨੇ ਕਿ ਸਾਰੇ ਜਿਹੜੇ ਕੰਮ ਨੇ ਉਹ ਪੰਜਾਬੀ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਜਿਹੜੀ ਪੰਜਾਬੀ ਭਾਸ਼ਾ ਹੈ ਉਹਨੂੰ ਪ੍ਰਮੋਟ ਕੀਤਾ ਜਾ ਸਕੇ। ਅੱਗੇ, ਨਵੀਂ ਪੀੜ੍ਹੀ ਨੂੰ ਉਸਦੇ ਪੂਰਵਜਾਂ ਪ੍ਰਤੀ ਨਿਸ਼ਠਾਵਾਨ ਬਣਾਉਣ ਦੇ ਲਈ ਜ਼ਰੂਰੀ। ਹੁਣ ਨਵੀਂ ਪੀੜ੍ਹੀ ਦਾ ਜਿਹੜਾ ਵਿਅਕਤੀ ਹੈ, ਉਹ ਸੱਭਿਆਚਾਰ ਦੇ ਵਿਕਾਸ ਨੂੰ ਸਮਝ ਕੇ ਇਹ ਗੱਲ ਉਹਦੇ ਦਿਮਾਗ ਦੇ ਵਿੱਚ ਬੈਠ ਜਾਂਦੀ ਹੈ ਕਿ ਉਹਦੇ ਵਿਕਾਸ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਕਿੰਨਾ ਵੱਡਾ ਹੱਥ ਹੈ, ਕਿਉਂਕਿ ਜਿਹੜਾ ਸਾਡੇ ਸੱਭਿਆਚਾਰ ਨਾਲ ਸੰਬੰਧਿਤ ਸਾਡੇ ਕੋਲ ਕੁਛ ਵੀ ਹੈ, ਉਹ ਸਾਰਾ ਕੁਛ ਸਾਡੇ ਜਿਹੜੇ ਵੱਡੇ ਬਜ਼ੁਰਗ ਨੇ ਉਹਨਾਂ ਕੋਲੋਂ ਸਾਡੇ ਤੱਕ ਪਹੁੰਚੇ। ਇਸ ਕਰਕੇ ਉਸ ਪੀੜ੍ਹੀ ਦੇ ਪ੍ਰਤੀ ਨਿਸ਼ਠਾਵਾਨ ਹੋ ਜਾਂਦਾ, ਮੀਨਜ਼ ਉਹਨਾਂ ਨੂੰ ਸਮਰਪਿਤ ਹੁੰਦਾ ਕਿ ਤੁਸੀਂ ਸਾਨੂੰ ਇੰਨਾ ਜਿਹੜਾ ਵਿਸ਼ਾਲ ਸੱਭਿਆਚਾਰ ਹੈ ਅਤੇ ਇੰਨਾ ਅਮੀਰ ਸੱਭਿਆਚਾਰ ਦਿੱਤਾ। ਸੱਭਿਆਚਾਰ ਪੁਰਾਣੀ ਪੀੜ੍ਹੀ ਦਾ ਸੌਂਪਿਆ ਹੋਇਆ ਵਿਰਸਾ ਹੈ ਅਤੇ ਜਿਹਨੂੰ ਜਿਹੜੀ ਨਵੀਂ ਪੀੜ੍ਹੀ ਆ ਉਹ ਸੁਰੱਖਿਅਤ ਰੱਖਦੀ ਹੈ। ਫਿਰ ਸਮਾਜੀਕਰਨ ਦੇ ਲਈ ਵੀ ਜ਼ਰੂਰੀ ਹੈ। ਸਿੱਖਿਆ ਦਾ ਕੰਮ ਕੀ ਹੁੰਦਾ ਕਿ ਬੱਚੇ ਦਾ ਸਮਾਜੀਕਰਨ ਕਰਨਾ। ਸਮਾਜੀਕਰਨ ਕਰਨ ਦਾ ਮਤਲਬ ਹੁੰਦਾ ਕਿ ਸਮਾਜ ਦੇ ਵਿੱਚ ਰਹਿਣ ਦੇ ਯੋਗ ਬਣਾਉਣਾ, ਜਿਹਦੇ ਨਾਲ ਉਹ ਸਮਾਜ ਦੇ ਵਿੱਚ ਅਨੁਕੂਲ ਚੱਲ ਸਕੇ। ਮੀਨਜ਼ ਜਿਉਂ-ਜਿਉਂ ਸਮਾਜ ਦੇ ਵਿੱਚ ਬਦਲਾਅ ਆ ਰਿਹਾ, ਉਹਦੇ ਅਕੋਰਡਿੰਗ ਉਹ ਆਪਣੇ ਆਪ ਨੂੰ ਢਾਲ ਸਕੇ ਅਤੇ ਸਮਾਜ ਦਾ ਇੱਕ ਜਿਹੜਾ ਵਧੀਆ ਮੈਂਬਰ ਆ ਉਹ ਬਣ ਸਕੇ। ਇੱਕ ਸਮਾਜ ਦਾ ਜਿਹੜਾ ਸੱਭਿਆਚਾਰ ਹੈ, ਉਹਦੀਆਂ ਕੀਮਤਾਂ, ਪਰੰਪਰਾਵਾਂ ਅਤੇ ਵਿਸ਼ਵਾਸਾਂ ਦੇ ਵਿੱਚ ਮੌਜੂਦ ਹੁੰਦਾ ਅਤੇ ਜਿਹੜੀਆਂ ਕਿ ਸਮਾਜੀਕਰਨ ਦਾ ਆਧਾਰ ਵੀ ਹੁੰਦੀਆਂ ਨੇ। ਜਦੋਂ ਬੱਚਾ ਸੱਭਿਆਚਾਰ ਦਾ ਅਧਿਐਨ ਕਰਦਾ ਤਾਂ ਉਹਨੂੰ ਸਮਾਜੀਕਰਨ ਦੇ ਜਿਹੜੇ ਆਧਾਰ ਨੇ ਉਹ ਪ੍ਰਾਪਤ ਹੋ ਜਾਂਦੇ ਨੇ ਅਤੇ ਇਹਨਾਂ ਸਮਾਜਿਕ ਆਧਾਰਾਂ ਨੂੰ ਅਪਣਾ ਕੇ ਉਹ ਜਿਹੜਾ ਸਮਾਜ ਦੇ ਵਿੱਚ ਕਿਵੇਂ ਵਿਵਹਾਰ ਕਰਨਾ ਉਹ ਸਿੱਖ ਲੈਂਦਾ। ਇਸ ਤਰ੍ਹਾਂ ਜਿਹੜਾ ਸੱਭਿਆਚਾਰ ਹੈ ਉਹ ਵਿਅਕਤੀ ਨੂੰ ਸਮਾਜੀਕ੍ਰਿਤ ਵੀ ਕਰਦਾ ਹੈ, ਮੀਨਸ ਕਿ ਉਹਦਾ ਸਮਾਜੀਕਰਨ ਕਰਕੇ ਉਹਨੂੰ ਸਮਾਜ ਦੇ ਵਿੱਚ ਰਹਿਣ ਦੇ ਯੋਗ ਬਣਾਉਂਦਾ ਹੈ। ਸ਼ਖਸੀਅਤ ਦੀ ਸ਼ੁੱਧਤਾ ਦੇ ਲਈ ਜ਼ਰੂਰੀ, ਜਾਂ ਅਸੀਂ ਕਹਿੰਦੇ ਵੀ ਸ਼ਖਸੀਅਤ ਦੇ ਨਿਰਮਾਣ ਲਈ ਜ਼ਰੂਰੀ। ਸੱਭਿਆਚਾਰ ਵਿਅਕਤੀਆਂ ਨੂੰ ਉਹਨਾਂ ਦੀ ਸ਼ਖਸੀਅਤ ਨੂੰ ਸ਼ੁੱਧ ਕਰਨ ਦੇ ਵਿੱਚ ਵੀ ਸਹਾਇਤਾ ਪ੍ਰਦਾਨ ਕਰਦਾ। ਸ਼ਖਸੀਅਤ ਤੋਂ ਭਾਵ ਸੰਤੁਲਨ ਅਤੇ ਸੰਗਠਿਤ ਅਤੇ ਇਕਸਾਰ ਸ਼ਖਸੀਅਤ ਤੋਂ ਹੁੰਦਾ ਹੈ।
ਇਹ ਸਾਨੂੰ ਸ਼ਖਸੀਅਤ ਦੇ ਵੱਖ-ਵੱਖ ਪੱਖਾਂ ਦਾ ਇਕਸਾਰ ਅਤੇ ਸੰਤੁਲਿਤ ਵਿਕਾਸ ਕਰਨ ਦੇ ਲਈ ਜਿਹੜਾ ਗਿਆਨ ਆ, ਉਹ ਵੀ ਪ੍ਰਦਾਨ ਕਰਦਾ ਹੈ। ਸੱਭਿਆਚਾਰ ਮਨੁੱਖੀ ਸ਼ਖਸੀਅਤ ਨੂੰ ਸੁੰਦਰਤਾ ਦਿੰਦਾ ਹੈ ਅਤੇ ਮਨੁੱਖੀ ਜੀਵਨ ਨੂੰ ਦਿਲ ਖਿੱਚਵਾਂ ਵੀ ਬਣਾਉਂਦਾ ਹੈ। ਹੁਣ ਤੁਸੀਂ ਦੇਖੋ, ਕਿੱਥੇ ਅਸੀਂ ਆਮ ਕੱਪੜੇ ਪਾ ਰਹੇ ਹਾਂ, ਪਰ ਜਦੋਂ ਅਸੀਂ ਕਿਸੇ ਫੰਕਸ਼ਨ ਦੇ ਵਿੱਚ ਜਾਣਾ ਹੁੰਦਾ, ਸਪੋਜ਼ ਕਰੋ ਗਿੱਧੇ ਦੇ ਵਿੱਚ ਪਾਰਟੀਸਪੇਟ ਕੀਤਾ, ਤਾਂ ਜਿਹੜੀ ਗਿੱਧੇ ਦਾ ਜਿਹੜਾ ਪਹਿਰਾਵਾ, ਉਹਦੇ ਨਾਲ ਸਾਰੀ ਜਿਹੜੀ ਪਰਸਨੈਲਿਟੀ ਹੈ, ਉਹ ਅਲੱਗ ਤਰੀਕੇ ਦੀ ਲੱਗ ਰਹੀ ਹੁੰਦੀ ਹੈ। ਫਿਰ ਹੈ ਸ਼ਖਸੀਅਤ ਦੇ ਨਿਰਮਾਣ ਦੇ ਲਈ ਜ਼ਰੂਰੀ। ਜਿਵੇਂ ਕਿ ਸ਼ੁੱਧਤਾ ਦੇ ਲਈ ਜ਼ਰੂਰੀ ਹੈ, ਉਸੇ ਤਰੀਕੇ ਨਾਲ ਸ਼ਖਸੀਅਤ ਦੇ ਲਈ ਵੀ ਜ਼ਰੂਰੀ ਹੈ। ਬੱਚਾ ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ, ਉਹਦਾ ਜਿਹੜਾ ਸਮਾਜਿਕ ਖੇਤਰ ਹੈ, ਉਹ ਵੀ ਵਿਸ਼ਾਲ ਹੁੰਦਾ ਜਾਂਦਾ। ਪਹਿਲਾਂ ਹੁਣ ਬੱਚਾ ਪਰਿਵਾਰ ਦੇ ਸੰਪਰਕ ਦੇ ਵਿੱਚ ਆਉਂਦਾ ਅਤੇ ਫਿਰ ਉਹ ਸਮਾਜ ਦੇ ਸੰਪਰਕ 'ਚ ਆਉਂਦਾ, ਫਿਰ ਉਸ ਤੋਂ ਬਾਅਦ ਉਹ ਨਗਰ, ਜ਼ਿਲ੍ਹਾ, ਪ੍ਰਦੇਸ਼, ਦੇਸ਼ ਅਤੇ ਫਿਰ ਪੂਰੇ ਵਰਲਡ ਦੇ ਸੰਪਰਕ ਦੇ ਵਿੱਚ ਆਉਂਦਾ। ਅਤੇ ਸੰਪਰਕ ਵਧਣ ਦੇ ਨਾਲ ਨਾਲ ਉਹਨੂੰ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਅਨੁਭਵ ਨੇ, ਉਹ ਵੀ ਮਿਲਦੇ ਨੇ, ਜਿਨ੍ਹਾਂ ਨੂੰ ਆਪਣੇ ਜੀਵਨ ਦਾ ਅੰਗ ਬਣਾ ਲੈਂਦਾ। ਅਤੇ ਉਹਦੇ ਜੀਵਨ ਦੇ ਵਿੱਚ ਜਿੰਨੇ ਵੀ ਅਨੁਭਵ ਆਉਂਦੇ ਨੇ, ਉਹ ਉਹਦੀ ਸ਼ਖਸੀਅਤ 'ਤੇ ਡੂੰਘਾ ਪ੍ਰਭਾਵ ਪਾਉਂਦੇ ਨੇ, ਜਿਨ੍ਹਾਂ ਜਿਹੜੀ ਉਹਦੀ ਸ਼ਖਸੀਅਤ ਆ, ਉਹਦਾ ਨਿਰਮਾਣ ਹੁੰਦਾ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.